ਪੰਜਾਬ ਹਰਿਆਣੇ ਦੇ ਵਿੱਚ ਹੁਣ ਵੱਡੀ ਫਸਲ ਲੱਗੀ ਹੋਈ ਝੋਨੇ ਦੀ, ਉਹਦੇ ਵਿੱਚ ਪਰਮਲ ਕਿਸਮਾਂ ਵੀ ਆਉਂਦੀਆਂ ਨੇ ਅਤੇ ਹਾਈਬ੍ਰਿਡ ਕਿਸਮਾਂ ਵੀ ਆਉਂਦੀਆਂ ਅਤੇ ਬਾਸਮਤੀ ਦੀਆਂ ਕਿਸਮਾਂ ਵੀ ਆਉਂਦੀਆਂ ਨੇ। ਕਿਸਾਨ ਭਰਾ ਗੱਭ ਅਵਸਥਾ ਤੋਂ ਲੈ ਕੇ ਨਿਸਾਰੇ ਤੱਕ NPK ਦੀ ਮੰਗ ਕਰਦੇ ਆ ਵੀ ਕਿਹੜਾ ਅਸੀਂ NPK ਕਰੀਏ ਜਿਹੜਾ ਸਾਡੇ ਪੈਸਟੀਸਾਈਡ ਦੇ ਵਿੱਚ ਮਿਕਸ ਹੋ ਜੇ, ਚਾਹੇ ਕੋਈ ਸੁੰਡੀ ਵਾਸਤੇ ਕਰਦਾ, ਚਾਹੇ ਕੋਈ ਤੇਲੇ ਵਾਸਤੇ ਕਰਦਾ, ਚਾਹੇ ਕੋਈ ਫੰਗੀਸਾਈਡ ਕਰਦਾ। ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਵੀ ਰਲਾਉਣ ਦੇ ਵਿੱਚ ਕਈ ਵਾਰ ਮੁਸ਼ਕਲ ਆ ਜਾਂਦੀ ਹੈ, ਕਈ ਵਾਰ ਉਹ ਚੰਗੀ ਤਰ੍ਹਾਂ ਨਹੀਂ ਘੁਲਦਾ, ਜ਼ੀਰੋ ਬਵੰਜਾ ਚੌਂਤੀ ਵੀ ਨਹੀਂ ਘੁਲਦਾ ਹੈਗਾ, ਕਿਉਂਕਿ ਪੋਟਾਸ਼ ਵੀ ਜ਼ਿਮੀਂਦਾਰ ਪੋਟਾਸ਼, ਲਿਕੁਇਡ ਪੋਟਾਸ਼ ਘੱਟ ਕਰਦੇ ਆ ਪਰ NPK ਨੂੰ ਜ਼ਿਆਦਾ ਕਰਦੇ ਆ। ਅੱਜ ਮੇਰੇ ਕਿਸਾਨ ਭਰਾਵਾਂ ਦੇ ਲਈ ਇੱਕ ਬਹੁਤ ਵਧੀਆ ਜਿਹੜੀ ਦਵਾਈ ਆਪਾਂ ਲੈ ਕੇ ਆਏ ਹਾਂ, ਉਹ ਤੁਹਾਡੇ ਗੋਭ ਸਮੇਂ ਤੋਂ ਲੈ ਕੇ ਨਸਾਰੇ ਤੱਕ ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਕਮੀਆਂ ਦੂਰ ਕਰੂਗੀ। ਫਸਲ ਨੂੰ ਜਿਵੇਂ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਹੈਗਾ ਜਾਂ ਜ਼ੀਰੋ ਜ਼ੀਰੋ ਪੰਜਾਹ ਜਿਹੜਾ, ਇਹ ਆਪਣੀ ਫਸਲ ਨੂੰ ਗਰਮੀ ਦੀ ਸਟ੍ਰੈਸ ਤੋਂ ਵੀ ਬਚਾਉਂਦਾ, ਝੰਡੇ ਪੱਤੇ ਨੂੰ ਤਾਕਤ ਦਿੰਦਾ, ਜਿੰਨੀ ਜ਼ਮੀਨ ਦੇ ਵਿੱਚ ਖੁਰਾਕ ਪਈ ਹੁੰਦੀ ਖੁਰਾਕ ਨੂੰ ਘੁਮਾਉਂਦਾ। ਉਸੇ ਤਰ੍ਹਾਂ ਹੀ ਤੁਸੀਂ ਸਕਰੀਨ ਦੇ ਉੱਪਰ ਅਧੁਨਿਕ ਅੰਮ੍ਰਿਤ ਦੀ ਜਿਹੜੀ ਫੋਟੋ ਦੇਖ ਰਹੇ ਹੋ, ਇਹ ਪ੍ਰੋਡਕਟ ਬਹੁਤ ਹੀ ਦਮਦਾਰ ਪ੍ਰੋਡਕਟ ਹੈ। ਇਹ ਦੋ ਤਰੀਕਿਆਂ ਦੇ ਨਾਲ ਕੰਮ ਕਰਦਾ। ਜੇ ਪਹਿਲਾਂ ਆਪਾਂ ਸੀਡ ਟਰੀਟਮੈਂਟ ਕੀਤਾ, ਚਾਹੇ ਮੂੰਗੀ ਬੀਜੀ, ਚਾਹੇ ਮੱਕੀ ਬੀਜੀ, ਚਾਹੇ ਝੋਨਾ ਬੀਜਿਆ, ਚਾਹੇ ਝੋਨੇ ਦੀਆਂ ਜੜ੍ਹਾਂ ਨੂੰ ਵੀ ਆਪਾਂ ਡਰਿੱਪ ਕੀਤਾ, ਉੱਥੇ ਜੇ ਕਿਸਾਨ ਇੱਕ ਤੋਂ ਦੋ ਸਪਰੇਹਾਂ ਉਦੋਂ ਬਾਅਦ ਵੀ ਕਰਦਾ ਇਹਦੀਆਂ, ਅਤੇ ਇਹਦਾ ਪੰਦਰਾਂ ਤੋਂ ਵੀਹ ਪਰਸੈਂਟ ਝਾੜ ਵੀ ਵਧਿਆ, ਕਣਕ 'ਤੇ ਵੀ ਵਧਿਆ, ਹੁਣ ਝੋਨੇ 'ਤੇ ਵੀ ਅੱਗੇ ਤੁਹਾਨੂੰ ਇਹਦੇ ਪੂਰੇ ਆਪਾਂ ਟੈਸਟੀਮੋਨੀਅਮ ਦਿਖਾਵਾਂਗੇ। ਪਹਿਲਾਂ ਆਲੂਆਂ 'ਤੇ ਵੀ ਇਹਦਾ ਜਿਹੜਾ ਸੀਡ ਟਰੀਟਮੈਂਟ ਕੀਤਾ ਗਿਆ, ਬਹੁਤ ਹੀ ਸੋਹਣੇ ਜਿਹੜੇ ਰਿਜ਼ਲਟ ਆਏ। ਹੁਣ ਫਸਲ ਆਪਣੀ ਗੋਭ 'ਚ ਹੈ, ਚਾਹੇ ਛੱਬੀ ਕਿਸਮ ਜਿਹੜੀ ਅਗੇਤੀ ਲਈ ਹੈ ਗੋਭ 'ਚ ਆ ਰਹੀ ਹੈ, ਵਿੱਚ ਕਿਸਮਾਂ ਵੀਹ ਵੀਹ ਪੱਚੀ ਪੱਚੀ ਦਿਨਾਂ ਤੱਕ ਵੀ ਜਿਹੜੀ ਹਾਰਵੈਸਟਿੰਗ ਹੋ ਜੂਗੀ। ਜਿਹੜੀ ਹੁਣ ਲਾਸਟ ਸਪਰੇਅ ਕਰ ਲਈ, ਗੋਭ ਦੇ ਉੱਤੋਂ ਬੱਲੀ ਜਿਹੜੀ ਬਾਹਰ ਆ ਗਈ। ਦੂਸਰੀਆਂ ਫਸਲਾਂ ਸੱਠ ਦਿਨ, ਪੈਂਹਠ ਦਿਨ, ਸੱਤਰ ਦਿਨ ਦੀਆਂ ਹੋ ਗਈਆਂ, ਉਹ ਵੀ ਹੁਣ ਗੋਭ ਦੇ ਵਿੱਚ ਆ ਜਾਣਗੀਆਂ। ਹੁਣ ਕਿਸਾਨ ਭਰਾ NPK ਕਰਨਗੇ। NPK ਜੇ ਤੁਸੀਂ ਇਕੱਲਾ ਨਹੀਂ ਕਰਨਾ ਚਾਹੁੰਦੇ, ਕਿਸੇ ਦਵਾਈ 'ਚ ਮਿਕਸ ਕਰਨਾ ਚਾਹੁੰਦੇ, ਤੁਸੀਂ ਇਸ ਦਵਾਈ ਨੂੰ ਅਧੁਨਿਕ ਅੰਮ੍ਰਿਤ ਨੂੰ ਕਰੋ। ਇੱਕ ਕਿੱਲੇ ਦੀ ਪਾਈਆ ਜਿਹੜੀ ਇਹਦੀ ਸਪਰੇਅ ਪੈਣੀ ਹੈ, ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਇਹਦਾ ਖਰਚਾ ਰਹਿਣਾ। ਇਹਨੇ ਕੰਮ ਕੀ ਕਰਨਾ? ਕੰਮ ਪਹਿਲੀ ਗੱਲ ਤਾਂ ਝੰਡੇ ਪੱਤੇ ਨੂੰ ਤਾਕਤਵਰ ਰੱਖਣਾ। ਦੂਸਰੀ ਗੱਲ, ਜਿਹੜੀ ਗੋਭ ਦੇ ਵਿੱਚ ਬੱਲੀ ਨਿਕਲਣੀ ਹੈ, ਚਾਹੇ ਗੋਭ ਸਮੇਂ ਕਰ ਲਓ, ਚਾਹੇ ਨਿਸਾਰੇ ਟਾਈਮ ਕਰ ਲਓ, ਦਾਣਾ ਜਿਹੜਾ ਚਮਕਦਾਰ ਚਮਤਕਾਰ ਹੋਊਗਾ ਪੂਰਾ, ਜਿਹੜਾ ਦਾਣਾ ਦੀ ਚਮਕ ਬਣੂਗੀ, ਬੱਲੀ ਟੇਢੀ ਵਿੰਗੀ ਨਹੀਂ ਹੋਊਗੀ, ਬੱਲੀ ਜਮਾਂ ਸਿੱਧੀ ਹੋਊਗੀ, ਬੱਲੀ ਦੇ ਦਾਣੇ ਦੀ ਗਿਣਤੀ ਪੂਰੀ ਹੋਊਗੀ ਅਤੇ ਕੁਆਲਿਟੀ ਪੂਰੀ ਹੋਊਗੀ।
ਜਿੰਨੀ ਤੁਹਾਡੀ ਜ਼ਮੀਨ ਦੇ ਵਿੱਚ ਖੁਰਾਕ ਪਈ ਹੈ, ਇਹਨੇ ਖੁਰਾਕ ਵੀ ਟਰਾਂਸਫਰ ਕਰਨੀ ਹੈ। ਇੱਕ ਹੋਰ, ਕਈ ਵਾਰ ਤੁਸੀਂ ਇਹਨੂੰ ਦਵਾਈ ਨੂੰ ਕਰ ਵੀ ਲਿਆ, ਕਰਨ ਤੋਂ ਬਾਅਦ ਜੇ ਘੰਟਾ ਅੱਧਾ ਘੰਟਾ ਬਾਅਦ ਵੀ ਮੀਂਹ ਪੈ ਗਿਆ, ਇਸ ਦਵਾਈ ਨੇ ਪੱਤਿਆਂ ਤੇ ਜੜ੍ਹਾਂ ਰਾਹੀਂ ਵੀ ਰਚ ਕੇ ਕੰਮ ਕਰ ਜਾਣਾ। ਵਿੱਚ ਦਵਾਈਆਂ ਹੁੰਦੀਆਂ ਨੇ, ਨਹੀਂ ਦੋ ਦੋ ਘੰਟੇ ਧੁੱਪ ਲੱਗਦੀ, ਇਹਨੂੰ ਅੱਧਾ ਘੰਟਾ ਵੀ ਧੁੱਪ ਲੱਗ ਗਈ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ, ਚਾਹੇ ਸਟਿੱਕਰ ਵੀ ਨਾ ਪਾਓ, ਤੁਸੀਂ ਇਸ ਤਰ੍ਹਾਂ ਇਹਨੂੰ ਕਰ ਲਓ ਤੇ ਤੁਹਾਡੇ ਬਹੁਤ ਵਧੀਆ ਜਿਹੜੀ ਇਹ ਦਵਾਈ ਨੇ ਰਿਜ਼ਲਟ ਦੇਣੇ ਹੈ। ਜੇ ਤੁਸ ਤੁਹਾਡੇ ਬਾਗ ਵਗੈਰਾ ਲੱਗਿਆ ਜਾਂ ਘਰੇ ਕੋਈ ਛੋਟੀ ਮੋਟੀ ਬਗੀਚੀ ਲੱਗੀ ਹੈ ਤਾਂ ਚਾਲੀ ਐਮ ਐਲ ਪ੍ਰਤੀ ਇੱਕ ਢੋਲੀ ਦੀ ਤੁਸੀਂ ਵਰਤ ਸਕਦੇ ਹੋ। ਇਸ ਦਵਾਈ ਲੈਣ ਦੇ ਲਈ ਮੇਰੇ ਦਿੱਤੇ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ ਵੀ ਦਵਾਈ ਇਹ ਕਿੱਥੋਂ ਮਿਲਣੀ ਹੈ, ਕਿਉਂਕਿ ਇਹ ਦਵਾਈ ਪਿਓਰ ਔਰਗੈਨਿਕ ਹਰਬਲ ਹੈ, ਕੋਈ ਇਹਦੇ ਵਿੱਚ ਜੇ ਕਹਦੇ ਕੋਈ ਜ਼ਹਿਰ ਜਾਂ ਕੋਈ ਕੁਛ ਨਹੀਂ ਐਡ ਕੀਤਾ ਹੋਇਆ। ਇਹ ਇੱਕ ਦੇਸੀ ਚੀਜ਼ਾਂ ਦੇ ਨਾਲ ਦਵਾਈ ਬਣਾਈ ਹੈ, ਦੇਸੀ ਪ੍ਰੋਡਕਟ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਕੰਮ ਕਰਦਾ। ਤੁਸੀਂ ਇਸ ਦਵਾਈ ਨੂੰ ਵਰਤ ਕੇ ਦੇਖੋ। ਜਿਹੜੇ ਕਿਸਾਨ ਭਰਾ ਚਾਹੁੰਦੇ ਵੀ ਅਸੀਂ NPK ਕਰਨਾ, ਤਾਂ ਤੁਸੀਂ ਇਹਨੂੰ ਜਿਹੜੀ ਮਰਜ਼ੀ ਪੈਸਟੀਸਾਈਡ ਦੇ ਵਿੱਚ ਢਾਈ ਸੌ ਐਮ ਐਲ ਪ੍ਰਤੀ ਏਕੜ ਦੀ ਇੱਕ ਲੀਟਰ ਚਾਰ ਕਿੱਲਿਆਂ ਦਾ ਤੁਸੀਂ ਵਰਤ ਸਕਦੇ ਹੋ। ਪੰਜਾਬ ਹਰਿਆਣੇ ਦੇ ਵਿੱਚ ਸ਼ੋਪਾਂ ਦੇ ਉੱਪਰ ਵੀ, ਪੈਸਟੀਸਾਈਡ ਦੁਕਾਨਾਂ ਦੇ ਉੱਪਰ ਵੀ ਮਿਲਦੀ ਹੈ। ਜੇ ਨਹੀਂ ਲੈਣੀ ਤਾਂ ਤੁਸੀਂ ਔਨਲਾਈਨ ਵੀ ਇਸ ਦਵਾਈ ਨੂੰ ਜਿਹੜਾ ਮੰਗਵਾ ਸਕਦੇ ਹੋ। ਇਸ ਦਵਾਈ ਨੂੰ ਵਰਤ ਕੇ ਜ਼ਰੂਰ ਦੇਖੋ, ਕਿਉਂਕਿ ਜੇ ਕਿਸਾਨ ਇੱਕ ਗੋਭ 'ਚ ਇੱਕ ਨਸਾਰੇ ਤੋਂ ਬਾਅਦ ਜੇ ਦੋ ਸਪਰੇਹਾਂ ਕਰਦਾ ਤਾਂ ਸੋਨੇ 'ਤੇ ਸੁਹਾਗਾ, ਪੰਦਰਾਂ ਤੋਂ ਵੀਹ ਪਰਸੈਂਟ ਝਾੜ ਵਧਣ ਦੀ ਮੈਂ ਖੁਦ ਗਰੰਟੀ ਲੈਂਦਾ, ਕਿਉਂਕਿ ਪਿਛਲੇ ਦੋ ਸਾਲ ਤੋਂ ਲੈ ਕੇ ਮੈਂ ਇਸ ਪ੍ਰੋਡਕਟ ਦੇ ਰਿਜ਼ਲਟ ਦੇਖ ਰਿਹਾ। ਜਿੱਥੇ ਕਿਤੇ ਸਬਜ਼ੀ ਲੱਗ ਰਹੀ ਹੈ, ਉੱਥੇ ਤੁਸੀਂ ਇਹਨੂੰ ਜਿੰਕ ਦੇ ਨਾਲ ਐਡ ਕਰਕੇ ਜੇ ਸਪਰੇਅ ਕਰੋਗੇ ਤਾਂ ਸਭ ਤੋਂ ਟੋਪ ਦੇ ਜਿਹੜੇ ਤੁਹਾਨੂੰ ਰਿਜ਼ਲਟ ਮਿਲਣੇ, ਕਿਉਂਕਿ ਸਬਜ਼ੀਆਂ ਦੇ ਵਿੱਚ ਜਿੰਕ ਤੱਤ ਦੀ ਬੜੀ ਕਮੀ ਆ ਜਾਂਦੀ ਹੈ। ਕਿਉਂਕਿ ਜੇ ਕਰਨਾ ਤੁਸੀਂ ਜਿੰਕ ਦੇ ਨਾਲ ਵੀ ਮਿਕਸ ਕਰ, ਜੇ ਇਕੱਲਾ ਕਰਨਾ ਤਾਂ ਇਕੱਲਾ ਵੀ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੈਸੇ ਜੇ ਕਰ ਕਰ ਰਹੇ ਹੋ ਕਿਸੇ ਦੇ ਨਾਲ ਮਿਲਾ ਕੇ, ਕੋਈ ਇਹ ਨਹੀਂ ਵੀ ਇਹਨੇ ਰਿਜ਼ਲਟ ਘਟਾ, ਇਹਨੇ ਰਿਜ਼ਲਟ ਆਪਦਾ ਉਨੇ ਰੱਖਣਾ। ਵਿੱਚ ਦਵਾਈਆਂ ਹੁੰਦੀਆਂ ਨੇ ਇਕੱਲੀਆਂ ਵੱਧ ਕੰਮ ਕਰਦੀਆਂ ਨੇ, ਮਿਕਸ ਨਹੀਂ ਕੰਮ ਕਰਦੇ। ਇਹਨੂੰ ਜਿਹੜੇ ਮਰਜ਼ੀ ਦਵਾਈ ਦੇ ਨਾਲ ਤੁਸੀਂ ਮਿਕਸ ਕਰਕੇ ਸਪਰੇਅ ਕਰ ਸਕਦੇ ਹੋ। ਧੰਨਵਾਦ।